ਮੈਂ ਮੋਹਨ ਸਿੰਘ ਬੱਲ, ਭਾਰਤੀ ਕਿਸਾਨ ਯੂਨੀਅਨ ਏਕਤਾ ਜਲੰਧਰ ਦਾ ਪ੍ਰਧਾਨ ਹਾਂ। ਸਾਡਾ ਜਿਹੜਾ ਅੱਜ ਦਾ ਟੋਲ ਪਲਾਜ਼ੇ ਫ੍ਰੀ ਕਰਨ ਦਾ ਸੂਬਾ ਕਮੇਟੀ ਦੇ ਸੱਦੇ ਅਨੁਸਾਰ ਜਿਹੜਾ ਦਿੱਲੀ ਨੂੰ ਕੂਚ ਕਰ ਰਹੇ ਕਿਸਾਨਾਂ ਦੇ ਉੱਤੇ ਹਰਿਆਣਾ ਸਰਕਾਰ ਵੱਲੋਂ ਜ਼ਬਰ ਢਾਇਆ ਜਾ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਸਾਡੀ ਜਥੇਬੰਦੀ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਅੱਜ ਇਹ ਫੈਸਲਾ ਕੀਤਾ ਸੀਗਾ ਕਿ ਸਾਰੇ ਪੰਜਾਬ ਦੇ ਜਿਹੜੇ ਆ ਟੋਲ ਫ੍ਰੀ ਕੀਤੇ ਜਾਣਗੇ। ਉਹਦੇ ਤਹਿਤ ਅਸੀਂ ਵੀ ਆ ਜਿਹੜਾ ਮੋਗਾ ਜਲੰਧਰ ਹਾਈਵੇ ਤੇ ਬਾਹਮਣੀਆਂ ਲਾਗੇ ਜਿਹੜਾ ਟੋਲ ਪਲਾਜ਼ਾ ਆ, ਉਹਨੂੰ ਪਰਚੀ ਫ੍ਰੀ ਕੀਤਾ। ਇਹਦਾ ਕਾਰਨ ਇਹ ਹੈ ਕਿ ਜਿਹੜਾ ਤਸ਼ੱਦਦ ਢਾਇਆ, ਕੇਂਦਰ ਸਰਕਾਰ ਨੂੰ ਇਹ ਭੁਲੇਖਾ ਸੀਗਾ ਕਿ ਸੰਯੁਕਤ ਕਿਸਾਨ ਮੋਰਚਾ ਜਿਹੜਾ ਖਿੰਡ ਪੁੱਟ ਗਿਆ, ਪਰ ਉਹਦਾ ਭੁਲੇਖਾ ਜਿਹੜਾ ਹੋ ਗਿਆ। ਸਾਡੀ ਜਥੇਬੰਦੀ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਉਹਨਾਂ ਕਿਸਾਨਾਂ ਦੇ ਜਿਹੜਾ ਜ਼ਬਰ ਢਾਇਆ, ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਹੱਕੀ ਸੰਘਰਸ਼ ਦੀ, ਕਿਉਂਕਿ ਮੰਗਾਂ ਸਾਰੀਆਂ ਸਾਡੀਆਂ ਸਾਂਝੀਆਂ, ਮੈਦਾਨ ਦੇ ਵਿੱਚ ਨਿੱਤਰ ਆਏ ਆ। ਹੁਣ ਅਸੀਂ ਅੱਜ ਦੀ ਜਿਹੜੀ ਮੀਟਿੰਗ ਆ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਤੋਂ ਬਾਅਦ ਜਿਹੜਾ ਵੀ ਫੈਸਲਾ ਹੁੰਦਾ ਹੈ, ਉਹ ਵੀ ਅਸੀਂ ਲਾਗੂ ਕਰਾਂਗੇ। ਤੇ ਜਿਹੜਾ ਸਾਡੇ ਜਥੇਬੰਦੀ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਮੈਦਾਨ ਦੇ ਵਿੱਚ ਆ ਗਏ ਆ। ਹੁਣ ਮੋਦੀ ਸਰਕਾਰ ਨੂੰ ਜਿਹੜਾ ਵੀ ਸਾਡੀ ਜਥੇਬੰਦੀ ਇਹ ਫੈਸਲਾ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ, ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਕਿਸਾਨ ਜਿਹੜੇ ਆ, ਇਹ ਜਿਹੜੇ ਕਾਲੇ ਕਾਨੂੰਨ ਵਾਪਸ ਕਰਵਾ ਸਕਦੇ ਆ, ਤੇਰੀਆਂ ਗੋਡੀਆਂ ਲਵਾ ਸਕਦੇ ਆ, ਅੱਜ ਵੀ ਉਹ ਸੰਯੁਕਤ ਕਿਸਾਨ ਮੋਰਚਾ ਫੇਰ ਇੱਕ ਮੁੱਠ ਆ ਤੇ ਸਾਡੀ ਜਥੇਬੰਦੀ ਨੇ ਇਹ ਫੈਸਲਾ ਲੈ ਕੇ ਉਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਡਟਣ ਦਾ ਫੈਸਲਾ ਕੀਤਾ। ਅਸੀਂ ਇਸ ਕਰਕੇ ਇਹ ਸੰਘਰਸ਼ ਦੇ ਮੈਦਾਨ ਦੇ ਵਿੱਚ ਕੱਲ੍ਹ ਵੀ 12 ਤੋਂ 4 ਵਜੇ ਤੱਕ ਜਿਹੜਾ ਇਸੇ ਟੋਲ ਫ੍ਰੀ ਕੀਤਾ ਸੀਗਾ ਤੇ ਅੱਜ ਵੀ ਜਿਹੜਾ ਦਿਨ ਰਾਤ ਦਾ ਜਿਹੜਾ 2 ਦਿਨ ਦਾ 17 18 ਦਾ ਜਥੇਬੰਦੀ ਦਾ ਫੈਸਲਾ, ਉਹ ਅਸੀਂ ਟੋਲ ਫ੍ਰੀ ਕਰਾਂਗੇ। ਰਾਤ ਨੂੰ ਵੀ ਅਸੀਂ ਇੱਥੇ ਡਟਾਂਗੇ। ਜਿਹੜਾ ਕਾਰਪੋਰੇਟ ਘਰਾਣਿਆਂ ਦਾ ਇਹ ਲੁੱਟ ਹੈ, ਉਹਨੂੰ ਜਿਹੜੀ ਭਾਂਜ ਦੇਣ ਲਈ, ਉਹਨੂੰ ਸੱਟ ਮਾਰਨ ਲਈ ਅਸੀਂ ਸਾਰੇ ਪੰਜਾਬ ਦੇ ਵਿੱਚ ਟੋਲ ਫ੍ਰੀ ਕੀਤੇ ਆ। ਤੇ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜੇ ਤੂੰ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਹੈ, ਜਿਹੜੀਆਂ ਅਸੀਂ ਪਹਿਲਾਂ ਵੀ ਛੱਡ ਕੇ ਆਏ ਸੀ ਦਿੱਲੀ ਮੋਰਚੇ ਦੌਰਾਨ, ਜੇ ਨਾ ਮੰਨੀਆਂ ਤੇ ਕੰਧ ਤੇ ਲਿਖਿਆ ਪੜ੍ਹ ਲੈ, ਜੋ ਸਵਾ ਸਾਲ ਅਸੀਂ ਦਿੱਲੀ ਦੇ ਵਿੱਚ ਰਹਿ ਕੇ ਤੇਰਾ ਜਿਹੜਾ ਭਾਂਡਾ ਭੰਨਿਆ ਸੀਗਾ, ਅੱਜ ਫੇਰ ਉਹ ਸਾਰੇ ਭਾਰਤ ਦੇ ਕਿਸਾਨ ਇਸ ਸੰਘਰਸ਼ ਦੇ ਵਿੱਚ ਆ ਤੇ ਉਹ ਕਿਸਾਨਾਂ ਦੀ ਜਿਹੜੀ ਕੱਲੀਆਂ ਜਿਹੜੀਆਂ ਜਥੇਬੰਦੀਆਂ ਗਈਆਂ ਸੀਗੀਆਂ, ਉਹਨਾਂ ਨਾਲ ਤੂੰ ਇਕੱਲੇ ਸਮਝ ਕੇ ਉਹਨਾਂ ਤੇ ਜਿਹੜਾ ਜ਼ਬਰ ਢਾਇਆ ਆ, ਉਹਨਾਂ ਦੇ ਦੋਸ਼ੀਆਂ ਨੂੰ ਅਸੀਂ ਕਹਿੰਦੇ ਆ ਸਖਤ ਸਜ਼ਾਵਾਂ ਦਿੱਤੀਆਂ ਜਾਣ। ਖੱਟੜ ਸਰਕਾਰ ਜਿਹੜੀ ਆ ਉਹ ਬਰਖਾਸਤ ਕੀਤੀ ਜਾਵੇ। ਉਹਨੇ ਜਿਹੜੇ ਕਿਸਾਨ ਆ, ਜਿਹੜੀਆਂ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ ਜਾ ਰਹੇ ਸੀਗੇ, ਉਹਨਾਂ ਤੇ ਮੂਹਰੇ ਕੰਧਾਂ ਕਰਕੇ ਇਹੋ ਜਿਹਾ ਡਰਾਮਾ ਕੀਤਾ ਕਿ ਜਿਵੇਂ ਇਹ ਕਿਸੇ ਬਾਹਰ ਦੇ ਦੇਸ਼ ਦੇ ਅੱਤਵਾਦੀ ਹੋਣ ਜਾਂ ਜਿਹੜੀਆਂ ਬਾਰਡਰਾਂ ਦੀਆਂ ਉੱਥੇ ਸੀਲ ਕੀਤੇ ਆ, ਉਹਨਾਂ ਨੂੰ ਐਂ ਦਿਖਾਇਆ ਜਾ ਰਿਹਾ ਔਰ ਲੋਕਾਂ ਨੂੰ ਐਂ ਵੀ ਦਿਖਾਇਆ ਜਾ ਰਿਹਾ ਕਿ ਕਿਸਾਨਾਂ ਨੇ ਸੜਕਾਂ ਬੰਦ ਕੀਤੀਆਂ, ਪਰ ਸਾਡਾ ਇਹ ਦਾਅਵਾ ਆ, ਅਸੀਂ ਸੜਕਾਂ ਨਹੀਂ ਬੰਦ ਕੀਤੀਆਂ। ਜਿਹੜੀਆਂ ਬੰਦ ਕੀਤੀਆਂ ਸਰਕਾਰ ਨੇ ਕੀਤੀਆਂ, ਉੱਥੇ ਬਾਰਡਰ ਸਾਰੇ ਸੀਲ ਕਰਤੇ ਆ, ਉੱਥੇ ਕਿਸੇ ਨੂੰ ਲੰਘਣ ਦਾ ਰਾਹ ਨਹੀਂ ਛੱਡਿਆ। ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਆ ਇਹਨਾਂ ਦੇ ਭਰਮ ਭੁਲੇਖੇ ਆ ਉਹ ਦੂਰ ਕਰ ਦਿਆਂਗੇ। ਅਸੀਂ ਸੂਬਾ ਕਮੇਟੀ ਦਾ ਜਿਹੜਾ ਫੈਸਲਾ ਉਡੀਕਦੇ ਆ ਜਾਂ ਸੰਯੁਕਤ ਮੋਰਚੇ ਦਾ ਜਿਹੜਾ ਕੋਈ ਫੈਸਲਾ ਆ ਗਿਆ, ਅਸੀਂ ਉਹਨੂੰ ਲਾਗੂ ਕਰਾਂਗੇ।